ਪੰਜਾਬ ਵਿੱਚ ਆਏ ਹੜ੍ਹਾਂ ਨੇ ਕਈ ਪਰਿਵਾਰਾਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਕਿਸੇ ਨੇ ਇਸ ਦੇ ਵਿੱਚ ਆਪਣਾ ਪੁੱਤਰ ਗਵਾ ਦਿੱਤਾ, ਕਿਸੇ ਨੇ ਪਿਤਾ, ਤਾਂ ਕਿਸੇ ਨੇ ਘਰ ਦਾ ਇੱਕੋ ਸਹਾਰਾ। ਪਰ ਇਸ ਸੰਕਟ ਦੀ ਘੜੀ ਵਿੱਚ ਇੱਕ ਅਜਿਹੀ ਪਹਿਲ ਹੋਈ ਜਿਸ ਨੇ ਨਾ ਸਿਰਫ ਲੋਕਾਂ ਨੂੰ ਰਾਹਤ ਦਿੱਤੀ, ਸਗੋਂ ਭਵਿੱਖ ਲਈ ਉਮੀਦ ਵੀ ਜਗਾਈ ਹੈ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਨੇ ਐਲਾਨ ਕੀਤਾ ਹੈ ਕਿ ਹੜ੍ਹਾਂ ਵਿੱਚ ਆਪਣੀ ਜਾਨ ਗਵਾਉਣ ਵਾਲੇ ਹਰ ਪਰਿਵਾਰ ਦੇ ਇੱਕ ਮੈਂਬਰ ਨੂੰ ਐਲਪੀਯੂ ਯੂਨੀਵਰਸਿਟੀ ਦੇ ਵਿੱਚ ਸਥਾਈ ਨੌਕਰੀ ਦਿੱਤੀ ਜਾਵੇਗੀ।
ਇਹ ਜਿਹੜੀ ਪ੍ਰਾਕ੍ਰਿਤਿਕ ਤਰਾਸਦੀ ਪੰਜਾਬ ਤੇ ਆਈ ਹੈਗੀ, ਇਹ ਆਪਾਂ ਸਾਰਿਆਂ ਨੂੰ ਝੰਜੋੜ ਰਹੀ ਹੈਗੀ। ਆਪਾਂ ਸਾਰੇ ਜਾਣਦੇ ਹੈਗੇ ਕਿ ਉੱਨੀ ਸੌ ਗਾਂਵ ਪਿੰਡ ਸਾਡੇ ਬਾੜ੍ਹ ਹੇਠ ਆ ਚੁੱਕੇ ਹੈਗੇ ਨੇ। ਟੋਟਲ ਸਾਡੇ ਪਿੰਡ ਤਕਰੀਬਨ ਚੌਦਾਂ ਹਜ਼ਾਰ ਹੈਗੇ ਨੇ, ਜਿਹੜੇ ਉੱਨੀ ਸੌ ਦੋ ਹਜ਼ਾਰ ਮੀਨਸ ਪੰਦਰਾਂ ਪਰਸੈਂਟ ਸਾਡੇ ਇਲਾਕਾ ਜਿਹੜਾ ਉਹ ਬਾੜ੍ਹ ਦੇ ਥੱਲੇ ਆ ਚੁੱਕਾ ਹੈਗਾ। ਤੇਈ ਸਾਡੇ ਜ਼ਿਲ੍ਹੇ ਹੈਗੇ ਨੇ, ਤੇਈ ਦੇ ਤੇਈ ਜ਼ਿਲ੍ਹੇ ਹੁਣ ਸਾਰੇ ਪ੍ਰਭਾਵਿਤ ਹੋ ਗਏ ਹੈਗੇ ਨੇ। ਤਰਤਾਲੀ ਲੋਕਾਂ ਦੀ ਡੈਥ ਹੋਈ ਹੈ। ਮੈਂ ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਾਂਗਾ। ਜਿਹੜੇ ਉਹ ਤਰਤਾਲੀ ਪਰਿਵਾਰ ਦੇ ਵਿੱਚੋਂ ਹਰ ਇੱਕ ਇੱਕ ਮੈਂਬਰ, ਇੱਕ ਮੈਂਬਰ ਹਰ ਤਰਤਾਲੀ ਤਰਤਾਲੀ ਪਰਿਵਾਰ ਦੇ ਵਿੱਚੋਂ ਨੂੰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਉਹਨਾਂ ਦੀ ਕਾਬਲੀਅਤ ਦੇ ਮੁਤਾਬਿਕ ਉਹਨਾਂ ਨੂੰ ਇੱਕ ਇਮੀਡੀਏਟ ਇੱਕਦਮ ਰੋਜ਼ਗਾਰ ਪ੍ਰਵਾਨ ਦੇਗੀ, ਨੌਕਰੀ ਦੇਗੀ, ਜਿਹੜੀ ਕਿ ਪਰਮਾਨੈਂਟ ਹੋਏਗੀ।
ਉਹਨਾਂ ਨੇ ਕਿਹਾ ਹੈ ਕਿ ਪੰਜਾਬ ਇੱਕ ਅਜਿਹਾ ਸੂਬਾ ਹੈ ਜੋ ਦੇਸ਼ ਦੇ ਹਰ ਸੰਕਟ ਵਿੱਚ ਹਮੇਸ਼ਾ ਸਭ ਤੋਂ ਪਹਿਲਾਂ ਖੜ੍ਹਾ ਹੁੰਦਾ ਹੈ। ਉਹਨਾਂ ਨੇ ਸਿਰਫ ਵਿੱਤੀ ਸਹਾਇਤਾ ਦੀ ਗੱਲ ਹੀ ਨਹੀਂ ਕੀਤੀ, ਸਗੋਂ ਮਿੱਤਲ ਨੇ ਮੁੱਖ ਮੰਤਰੀ ਰਾਹਤ ਫੰਡ ਵਿੱਚ ਵੀਹ ਲੱਖ ਰੁਪਏ ਦਾ ਯੋਗਦਾਨ ਪਾ ਕੇ ਸਰਕਾਰ ਨੂੰ ਆਪਣਾ ਸਮਰਥਨ ਵੀ ਪ੍ਰਗਟ ਕੀਤਾ ਹੈ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਕੀਤੇ ਜਾ ਰਹੇ ਰਾਹਤ ਅਤੇ ਬਚਾਅ ਕਾਰਜਾਂ ਦੀ ਦਿਲੋਂ ਪ੍ਰਸ਼ੰਸਾ ਕੀਤੀ ਹੈ।
ਦੇਸ਼ ਦੇ ਵਿੱਚ ਕਿਤੇ ਵੀ ਕੋਈ ਤਰਾਸਦੀ ਹੋਈ ਹੈ, ਸਭ ਤੋਂ ਪਹਿਲਾਂ ਪੰਜਾਬੀ ਪਹੁੰਚੇ ਨੇ। ਦੁਨੀਆ 'ਚ ਕੋਈ ਤਰਾਸਦੀ ਹੋਵੇ, ਕੋਈ ਹਾਦਸਾ ਹੋਵੇ, ਉੱਥੇ ਵੀ ਪੰਜਾਬੀ ਪਹੁੰਚਦੇ ਨੇ, ਜਿਹੜੇ ਉੱਥੇ ਰਹਿੰਦੇ ਨੇ ਜਾਂ ਸਾਡੇ ਪੰਜਾਬ ਤੋਂ ਜਾਂ ਹਿੰਦੁਸਤਾਨ ਦੇ ਹੋਰ ਇਲਾਕਿਆਂ 'ਚ ਰਹਿੰਦੇ ਹੈਗੇ ਨੇ। ਪੰਜਾਬੀਆਂ ਨੇ, ਪੰਜਾਬ ਨੇ ਦੇਸ਼ ਦੀ ਤੇ ਦੁਨੀਆ ਦੀ ਹਰ ਤਰਾਸਦੀ ਦੇ ਵਿੱਚ ਖੁੱਲ੍ਹ ਕੇ ਮਦਦ ਕੀਤੀ ਹੈਗੀ। ਅੱਜ ਟਾਈਮ ਆ ਗਿਆ ਹੈਗਾ ਕਿ ਪੰਜਾਬੀਆਂ ਨੂੰ ਲੋੜ ਹੈਗੀ ਕਿ ਦੇਸ਼ ਉਹਦੇ ਨਾਲ ਖੜਾ ਹੋਵੇ, ਪੂਰਾ ਪੂਰੀ ਕਮਿਊਨਿਟੀ ਨਾਲ ਖੜਾ ਹੋਵੇ। ਪਰ ਮੈਨੂੰ ਖੁਸ਼ੀ ਹੈ ਕਿ ਚਾਰੋਂ ਪਾਸੇ ਬੜੀ ਮਦਦ ਹਰ ਤਰੀਕੇ ਦੀ ਆ ਰਹੀ ਹੈਗੀ। ਸਾਡੀ ਪੰਜਾਬ ਸਰਕਾਰ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਹਰ ਪਿੰਡ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਗੈਸਟਡ ਅਫਸਰ ਦੀ ਫੁੱਲ ਟਾਈਮ ਡਿਊਟੀ ਲਗਾਈ ਹੈਗੀ, ਜਿਹੜਾ ਕਿ ਉੱਥੇ ਜਾ ਕੇ ਸਾਰੇ ਮੁਆਇਨਾ ਕਰਦਾ ਹੈਗਾ, ਧਿਆਨ ਰੱਖਦਾ ਹੈਗਾ ਤੇ ਸਾਰੀ ਰਾਹਤ ਸਮੱਗਰੀ ਪਹੁੰਚਾਉਂਦਾ ਹੈਗਾ। ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪਰਸਨਲ ਤੌਰ ਤੇ, ਵਿਅਕਤੀਗਤ ਤੌਰ ਤੇ ਸਾਰਾ ਮੋਨੀਟਰ ਕਰ ਰਹੇ ਨੇ ਦਿੱਲੀ ਬੈਠ ਕੇ ਵੀ, ਤੇ ਕੱਲ੍ਹ ਉਹ ਪੰਜਾਬ ਦਾ ਦੌਰਾ ਵੀ ਕਰਕੇ ਗਏ ਤੇ ਜ਼ਰੂਰੀ ਹਿਦਾਇਤਾਂ ਸਾਰਿਆਂ ਨੂੰ, ਅਸੀਂ ਸਾਰਿਆਂ ਨੂੰ ਦੇ ਕੇ ਗਏ।
ਸਾਡੇ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਵੀ ਪਰਸਨਲੀ ਲੱਗੇ ਰਹੇ, ਇਸ ਲੈਵਲ ਤੱਕ ਕਿ ਉਹਨਾਂ ਨੇ ਆਪਣਾ ਹੈਲੀਕਾਪਟਰ ਵੀ ਲੋਕਾਂ ਦੇ ਹਵਾਲੇ ਕਰਤਾ। ਖੁਦ ਪਿੰਡਾਂ 'ਚ ਗਏ, ਬਾੜ ਇਲਾਕਿਆਂ 'ਚ ਗਏ, ਤਾਂ ਉਹਨਾਂ ਦੀ ਤਬੀਅਤ ਵੀ ਖਰਾਬ ਹੋ ਗਈ। ਚਲੋ, ਰੱਬ ਉਹਨਾਂ ਨੂੰ ਜਲਦੀ ਠੀਕ ਕਰੇਗਾ ਔਰ ਉਹ ਸਾਨੂੰ ਸਿੱਧਾ ਮਾਰਗਦਰਸ਼ਨ ਕਰਨਗੇ। ਇਹਦੇ ਨਾਲ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਹੈਗੇ ਨੇ ਲੱਖਾਂ ਦੇ ਵਿੱਚ, ਉਹ ਸਾਰੇ ਗਰਾਊਂਡ ਜ਼ੀਰੋ ਤੇ ਲੱਗੇ ਹੈਗੇ ਨੇ। ਸਾਰੇ ਐਮਐਲਏ ਸਾਹਿਬਾਨ ਲੱਗੇ ਨੇ, ਸਾਰੇ ਮੰਤਰੀ ਸਾਹਿਬਾਨ ਲੱਗੇ ਨੇ ਤੇ ਮੇਰੇ ਸਾਥੀ ਜਿਹੜੇ ਐਮਪੀਜ਼ ਨੇ, ਉਹ ਵੀ ਸਾਰੇ ਲੱਗੇ ਹੈਗੇ ਨੇ। ਇਹਦੇ ਨਾਲ ਨਾਲ ਜਿਹੜੀ ਪੰਜਾਬ ਦੀ ਸਿਵਲ ਸੁਸਾਇਟੀ ਜਨਤਾ ਹੈਗੀ, ਆਮ ਜਨਤਾ, ਉਹ ਵੀ ਪੂਰੇ ਤਰੀਕੇ ਨਾਲ ਬਾੜ੍ਹ ਪੀੜਤਾਂ ਦੀ ਮਦਦ ਕਰ ਰਹੀ ਹੈਗੀ। ਸਾਡੇ ਜਿਹੜੇ ਐਨਜੀਓ ਹੈਗੇ ਨੇ, ਉਹ ਲੱਗੇ ਹੋਏ ਹੈਗੇ ਨੇ, ਸੰਗਤਾਂ ਲੱਗੀਆਂ ਹੋਈਆਂ ਹੈਗੀਆਂ ਨੇ, ਧਾਰਮਿਕ ਸੰਸਥਾਨ ਮਦਦ ਕਰ ਰਹੇ ਹੈਗੇ ਨੇ ਔਰ ਆਰਮੀ, ਡਿਫੈਂਸ ਫੋਰਸਿਸ ਪੂਰੀ ਮਦਦ ਕਰ ਰਹੀ ਹੈਗੀ, ਬੀਐਸਐਫ ਮਦਦ ਕਰ ਰਹੀ ਹੈਗੀ, ਐਨਡੀਆਰਐਫ ਮਦਦ ਕਰ ਰਹੀ ਹੈਗੀ ਤੇ ਸਾਰਿਆਂ ਪਾਸੋਂ ਹਰ ਤਰੀਕੇ ਨਾਲ ਮਦਦ ਮਿਲ ਰਹੀ ਹੈਗੀ। ਸਾਡੇ ਇੱਕ ਸੌ ਛਿਆਨਵੇਂ ਰਿਲੀਫ ਕੈਂਪ ਹੈਗੇ ਨੇ। ਵੀਹ ਹਜ਼ਾਰ ਤੋਂ ਵੱਧ ਲੋਕਾਂ ਨੂੰ ਇਵੈਕੂਏਟ ਕੀਤਾ ਪੰਜਾਬ ਸਰਕਾਰ ਤੇ ਬਾਕੀ ਸਾਰਿਆਂ ਜਨਤਾ ਨੇ, ਪਬਲਿਕ ਨੇ ਮਿਲ ਕੇ, ਤੇ ਅੱਜ ਵੀ ਸਤਾਸਠ ਸੌ ਪੰਜਾਹ ਲੋਕੀ ਇਹਨਾਂ ਰਿਲੀਫ ਕੈਂਪਾਂ ਦੇ ਵਿੱਚ ਹੈਗੇ ਨੇ।
ਮਿੱਤਲ ਨੇ ਸਪਸ਼ਟ ਕੀਤਾ ਹੈ ਕਿ ਐਲਪੀਯੂ ਟੀਮ ਖੁਦ ਹਰ ਪਰਿਵਾਰ ਨਾਲ ਸੰਪਰਕ ਕਰੇਗੀ, ਪਰ ਜਿਨ੍ਹਾਂ ਨਾਲ ਸੰਪਰਕ ਨਹੀਂ ਹੋ ਸਕਿਆ, ਉਹਨਾਂ ਨੂੰ ਖੁਦ ਅੱਗੇ ਆਉਣਾ ਚਾਹੀਦਾ ਹੈ ਤਾਂ ਜੋ ਤੁਰੰਤ ਮਦਦ ਮੁਹੱਈਆ ਕਰਵਾਈ ਜਾ ਸਕੇ।